ਗੁਰਦਾਸਪੁਰ ਦੀ ਹੌਟ ਸੀਟ ਮੰਨੀ ਜਾਂਦੀ, ਕਿਉਂਕਿ ਪਿਛਲੇ ਸਾਲ ਜੇਕਰ ਗੱਲ ਕਰੀਏ, ਪਿਛਲੇ ਸਮੇਂ Sunny Deol ਲਗਾਤਾਰ ਇੱਥੇ ਸਾਂਸਦ ਰਹੇ ਨੇ, ਪਰ ਲੋਕਾਂ ਦੀ ਨਾਰਾਜ਼ਗੀ ਜ਼ਰੂਰ ਰਹੀ ਸੀ। ਹਾਈ ਕਮਾਂਡ ਨੇ ਜ਼ਿੰਮੇਵਾਰੀ ਬੜੀ ਵੱਡੀ ਲਾਈ ਜੀ।
ਦੇਖੋ, ਮੈਂ ਪਾਰਟੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਦਾ, ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ, ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਪੰਜਾਬ ਦੇ ਅਧਿਅਕਸ਼ ਜਾਖੜ ਜੀ ਦਾ, ਸਭ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਦਾ, ਜਿਨ੍ਹਾਂ ਨੇ ਲੋਕ ਸਭਾ ਗੁਰਦਾਸਪੁਰ ਦਾ ਮੈਨੂੰ ਟਿਕਟ ਦਿੱਤਾ ਹੈ।
ਚੁਣੌਤੀਆਂ ਬੜੀਆਂ ਰਹਿਣਗੀਆਂ ਫਿਰ।
ਦੇਖੋ, ਬੀਜੇਪੀ ਦਾ ਵਰਕਰ ਹਰ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਹੈ, ਕੋਈ ਮੁਸ਼ਕਲ ਨਹੀਂ। ਇਲੈਕਸ਼ਨ ਹਰ ਕੋਈ ਚੁਣਾਵ ਜਿਹੜਾ ਚੁਣੌਤੀ ਹੁੰਦੀ ਹੈ, ਲੇਕਿਨ ਕੋਈ ਮੁਸ਼ਕਲ ਨਹੀਂ, ਬੀਜੇਪੀ ਦਾ ਜਿਹੜਾ ਵਰਕਰ ਹੈ ਉਹ ਡਟ ਕੇ ਮੁਕਾਬਲਾ ਕਰੇਗਾ ਹਰ ਚੁਣੌਤੀ ਦਾ।
Sunny Deol ਨੇ ਅਦਾਕਾਰ ਸੀ, ਪਿਛਲੀ ਵਾਰ ਇਲੈਕਸ਼ਨ ਦੇ ਉੱਤੇ ਜਿੱਤੇ, ਬਹੁਤ ਸਾਰੇ ਲੋਕਾਂ ਨੇ ਪਿਆਰ ਦਿੱਤਾ, ਪਰ ਉਸ ਤੋਂ ਬਾਅਦ ਗੁਰਦਾਸਪੁਰ ਦਿਖੇ ਨਹੀਂ। ਇੱਥੋਂ ਤੱਕ ਕਿ ਪੋਸਟਰ ਤੱਕ ਲੱਗਣੇ ਸ਼ੁਰੂ ਹੋ ਗਏ ਸੀ ਗੁਰਦਾਸਪੁਰ ਦੇ ਵਿੱਚ, ਪਰ ਲੋਕਾਂ ਦਾ ਕਿਤੇ ਨਾ ਕਿਤੇ ਕਿਸੇ ਪੱਖੋਂ ਦੇਖਿਆ ਜਾਵੇ ਤਾਂ ਵਿਸ਼ਵਾਸ ਵੀ ਟੁੱਟ ਗਿਆ ਸੀ ਕਿ ਭਾਜਪਾ ਨੇ, ਪਰ ਭਾਜਪਾ ਨੇ ਇਸ ਵਾਰ ਅਦਾਕਾਰ ਨੂੰ ਤੁਹਾਨੂੰ ਮੌਕਾ ਦਿੱਤਾ। ਤੁਹਾਡਾ ਕੀ ਰਹੇਗਾ ਫਿਰ?
ਦੇਖੋ, ਆਪਾਂ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ ਔਰ ਇੱਕ ਮਿਸਾਲ ਕਾਇਮ ਕਰ ਦਿਆਂਗੇ।
ਖੇਤੀ ਨਾਲ ਜੁੜੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਕਿਸਾਨ ਨੇ, ਪਰ ਪਿੰਡਾਂ ਦੇ ਵਿੱਚੋਂ ਜਾਂ ਉਹਨਾਂ ਕਿਸਾਨਾਂ ਦੀਆਂ ਵੋਟਾਂ ਲੈਣੀਆਂ ਬੜਾ ਔਖਾ ਹੈ। ਇੱਕ ਪਾਸੇ ਤੁਸੀਂ ਦੇਖਿਆ ਹੀ ਹੈ, ਤੁਹਾਨੂੰ ਪਤਾ ਹੀ ਹੈ ਭਾਜਪਾ ਦੇ ਖਿਲਾਫ ਕਿਸ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਲਗਾਤਾਰ।
ਦੇਖੋ, ਮੈਂ ਖੁਦ ਕਿਸਾਨ ਹਾਂ। ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ 'ਚ ਐਮਐਸਪੀ ਹੈ। ਦੇਖੋ, ਪੰਜ ਫਸਲਾਂ ਦੇ ਸੈਂਟਰ ਗਵਰਨਮੈਂਟ ਐਮਐਸਪੀ ਦੇਣ ਨੂੰ ਤਿਆਰ ਹੈ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਕਿਸਾਨਾਂ ਨਾਲ ਬੈਠ ਕੇ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਏ।
ਲੋਕ ਸਭਾ 2024 ਦੀ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ। ਉਸ ਤੋਂ ਬਾਅਦ ਹਰ ਇੱਕ ਰਾਜਨੀਤਿਕ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰਨੇ ਸ਼ੁਰੂ ਕੀਤੇ। ਫਿਲਹਾਲ ਹੀ ਭਾਜਪਾ ਵੱਲੋਂ 6 ਜਿਹੜੇ ਨੇ ਉਮੀਦਵਾਰ ਆਪਣੇ ਐਲਾਨੇ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਵਿੱਚ ਇੱਕ ਗੁਰਦਾਸਪੁਰ ਦੀ ਹੌਟ ਸੀਟ ਮੰਨੀ ਜਾਂਦੀ, ਕਿਉਂਕਿ ਪਿਛਲੇ ਸਾਲ ਜੇਕਰ ਗੱਲ ਕਰੀਏ, ਪਿਛਲੇ ਸਮੇਂ Sunny Deol ਲਗਾਤਾਰ ਇੱਥੇ ਸਾਂਸਦ ਰਹੇ ਨੇ, ਪਰ ਲੋਕਾਂ ਦੀ ਨਾਰਾਜ਼ਗੀ ਜ਼ਰੂਰ ਰਹੀ ਸੀ। ਇਸ ਵਾਰ ਅਦਾਕਾਰ ਨੂੰ ਮੌਕਾ ਨਹੀਂ ਮਿਲਿਆ। ਤਿੰਨ ਵਾਰ ਰਹਿ ਚੁੱਕੇ ਐਮਐਲਏ, ਵਿਧਾਨ ਸਭਾ ਦੇ ਡਿਪਟੀ ਸਪੀਕਰ Dinesh Singh Babbu, ਜਿਨ੍ਹਾਂ ਨੂੰ ਇਸ ਵਾਰ ਭਾਜਪਾ ਨੇ ਕਮਲ ਦੇ ਫੁੱਲ ਦੇ ਉੱਤੇ ਇੱਕ ਵਾਰੀ ਉਮੀਦਵਾਰ ਐਲਾਨਿਆ ਆਪਣਾ। ਗੱਲਬਾਤ ਕਰ ਲਾਂਗੇ Dinesh Singh Babbu ਉਹਨਾਂ ਨਾਲ। ਬੱਬੂ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਹਾਈ ਕਮਾਂਡ ਨੇ ਜ਼ਿੰਮੇਵਾਰੀ ਬੜੀ ਵੱਡੀ ਲਾਈ ਜੇ।
ਦੇਖੋ, ਮੈਂ ਪਾਰਟੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਦਾ, ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ, ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਪੰਜਾਬ ਦੇ ਅਧਿਅਕਸ਼ ਜਾਖੜ ਜੀ ਦਾ, ਸਭ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਦਾ, ਜਿਨ੍ਹਾਂ ਨੇ ਲੋਕ ਸਭਾ ਗੁਰਦਾਸਪੁਰ ਦਾ ਮੈਨੂੰ ਟਿਕਟ ਦਿੱਤਾ ਹੈ। ਔਰ ਇਹ ਚੁਣਾਵ ਵੀ ਜਿਹੜਾ ਮੋਦੀ ਜੀ ਦੇ ਨਾਂ ਤੇ ਚੁਣਾਵ ਹੋਣਾ। ਔਰ ਦੇਖੋ, ਅੱਜ ਪੂਰੇ ਦੇਸ਼ 'ਚ ਮੋਦੀ ਜੀ ਦੀ ਹਵਾ ਚੱਲਿਆ ਕਰਦੀ ਹੈ। ਹਰ ਕੋਈ ਵਿਅਕਤੀ ਚਾਹੁੰਦਾ ਕਿ ਮੋਦੀ ਜੀ ਫਿਰ ਤੋਂ ਪ੍ਰਧਾਨ ਮੰਤਰੀ ਬਣਨ।
ਔਰ ਜਿਸ ਤਰੀਕੇ ਨਾਲ ਦੇਸ਼ 'ਚ ਵਾਤਾਵਰਨ ਬਣਿਆ ਦਾ, ਜਿਹੜਾ ਮੋਦੀ ਜੀ ਨੇ ਇੱਕ ਟਾਰਗੇਟ ਦਿੱਤਾ ਨਾ 400 ਪਾਰ ਦਾ, ਉਹਨੂੰ ਕੋਈ ਨਹੀਂ ਰੋਕ ਸਕਦਾ। 400 ਪਾਰ ਭਾਰਤੀ ਜਨਤਾ ਪਾਰਟੀ ਨੇ ਜਾਣਾ ਹੀ ਜਾਣਾ।
ਚੁਣੌਤੀਆਂ ਬੜੀਆਂ ਰਹਿਣਗੀਆਂ ਪਰ।
ਦੇਖੋ, ਬੀਜੇਪੀ ਦਾ ਵਰਕਰ ਹਰ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਹੈ, ਕੋਈ ਮੁਸ਼ਕਲ ਨਹੀਂ। ਇਲੈਕਸ਼ਨ ਹਰ ਕੋਈ ਚੁਣਾਵ ਜਿਹੜਾ ਚੁਣੌਤੀ ਹੁੰਦੀ ਹੈ, ਲੇਕਿਨ ਕੋਈ ਮੁਸ਼ਕਲ ਨਹੀਂ, ਬੀਜੇਪੀ ਦਾ ਜਿਹੜਾ ਵਰਕਰ ਹੈ ਉਹ ਡਟ ਕੇ ਮੁਕਾਬਲਾ ਕਰੇਗਾ ਹਰ ਚੁਣੌਤੀ ਦਾ।
ਪੋਲੀਟੀਕਲ ਦੇ ਵਿੱਚ ਆਪਣਾ ਸਫ਼ਰ ਕਦੋਂ ਸ਼ੁਰੂ ਕਰਦੇ ਹੋ ਪਹਿਲੀ ਵਾਰ?
ਦੇਖੋ, ਮੈਂ 2007 ਚ ਇਲੈਕਸ਼ਨ ਲੜਿਆ, 12 ਚ ਲੜਿਆ, 17 ਚ ਲੜਿਆ, 24 ਚ ਲੜਿਆ, ਲਗਾਤਾਰ ਚਾਰ ਇਲੈਕਸ਼ਨ ਲੜੇ।
ਤਿੰਨ ਵਾਰ ਲਗਾਤਾਰ ਐਮਐਲਏ ਬਣਦੇ ਰਹੇ।
ਤਿੰਨ ਵਾਰ ਲਗਾਤਾਰ ਮੈਂ ਸੁਜਾਨਪੁਰ ਤੋਂ ਜਿੱਤਿਆ ਔਰ ਪਾਰਟੀ ਨੇ ਮੇਰੇ ਤੇ ਦੇਖੋ ਵਿਸ਼ਵਾਸ ਕੀਤਾ ਔਰ ਚਾਰ ਵਾਰ ਲਗਾਤਾਰ ਟਿਕਟ ਦਿੱਤੀ ਹੈ। ਇਸ ਕਰਕੇ ਚੁਣਾਵ ਠੀਕ ਹੈ, ਹਰ ਚੁਣਾਵ ਮੁਸ਼ਕਲ ਹੁੰਦਾ, ਲੇਕਿਨ ਜਿੱਥੇ ਚੱਲੇ ਬੀਜੇਪੀ ਦਾ ਵਰਕਰ ਚੱਲਦਾ, ਉਸ ਲਈ ਚੁਣਾਵ ਕੋਈ ਮੁਸ਼ਕਲ ਨਹੀਂ ਹੁੰਦਾ।
ਹੌਟ ਸੀਟ ਮੰਨੀ ਜਾਂਦੀ ਹੈ ਗੁਰਦਾਸਪੁਰ।
ਦੇਖੋ, ਹੌਟ ਸੀਟ ਹੀ ਹੈ।
Sunny Deol ਨੇ ਅਦਾਕਾਰ ਸੀ, ਪਿਛਲੀ ਵਾਰ ਇਲੈਕਸ਼ਨ ਦੇ ਉੱਤੇ ਜਿੱਤੇ, ਬਹੁਤ ਸਾਰੇ ਲੋਕਾਂ ਨੇ ਪਿਆਰ ਦਿੱਤਾ, ਪਰ ਉਸ ਤੋਂ ਬਾਅਦ ਗੁਰਦਾਸਪੁਰ ਦਿਖੇ ਨਹੀਂ। ਇੱਥੋਂ ਤੱਕ ਕਿ ਪੋਸਟਰ ਤੱਕ ਲੱਗਣੇ ਸ਼ੁਰੂ ਹੋ ਗਏ ਸੀ ਗੁਰਦਾਸਪੁਰ ਦੇ ਵਿੱਚ, ਪਰ ਲੋਕਾਂ ਦਾ ਕਿਤੇ ਨਾ ਕਿਤੇ ਕਿਸੇ ਪੱਖੋਂ ਦੇਖਿਆ ਜਾਵੇ ਤਾਂ ਵਿਸ਼ਵਾਸ ਵੀ ਟੁੱਟ ਗਿਆ ਸੀ ਕਿ ਭਾਜਪਾ ਨੇ, ਪਰ ਭਾਜਪਾ ਨੇ ਇਸ ਵਾਰ ਅਦਾਕਾਰ ਨੂੰ ਤੁਹਾਨੂੰ ਮੌਕਾ ਦਿੱਤਾ। ਤੁਹਾਡਾ ਕੀ ਰਹੇਗਾ ਫਿਰ?
ਦੇਖੋ, ਆਪਾਂ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ ਔਰ ਇੱਕ ਮਿਸਾਲ ਕਾਇਮ ਕਰ ਦਿਆਂਗੇ ਗੁਰਦਾਸਪੁਰ 'ਚ ਵੀ ਕੋਈ ਇੱਥੋਂ ਐਮਪੀ ਜਿੱਤਿਆ ਹੈ ਔਰ ਲੋਕਾਂ ਦੀ ਜਿਹੜੀਆਂ ਆਸ਼ਾਵਾਂ ਨੇ ਉਹਦੇ ਪੂਰਾ ਉਤਰਾਂਗੇ ਔਰ ਕਿਸੇ ਪਾਰਟੀ ਦੇ ਵਰਕਰ ਦੀ ਕੋਈ ਪਿੱਠ ਨਹੀਂ ਲੱਗਣ ਦਿਆਂਗੇ, ਹਰ ਵਰਕਰ ਦੇ ਪਿੱਛੇ ਖੜੋਵਾਂਗੇ। ਕੋਈ ਇਹ ਵੀ ਸਰਕਾਰ ਆਪ ਦੀ ਹੈ ਜਾਂ ਪਹਿਲੇ ਕਾਂਗਰਸ ਦੀ ਸੀ, ਵੀ ਕਿਸੇ ਨਾਲ ਪਾਰਟੀ ਦੇ ਵਰਕਰ ਨਾਲ ਕੋਈ ਧੱਕਾ ਹੋਣਾ, ਕਿਸੇ ਪਾਰਟੀ ਦੇ ਵਰਕਰ ਨਾਲ ਕੋਈ ਧੱਕਾ ਨਹੀਂ ਕਰ ਸਕਦਾ। ਦਿਨੇਸ਼ ਬੱਬੂ ਉਹਨਾਂ ਨਾਲ ਹਮੇਸ਼ਾ ਖੜਾ ਹੈ।
ਇਲੈਕਸ਼ਨਾਂ ਤੋਂ ਪਹਿਲਾਂ ਵਾਅਦੇ ਬੜੇ ਕੀਤੇ ਜਾਂਦੇ ਆ, ਹੁਣ ਤੁਸੀਂ ਵੀ ਵਾਅਦਾ ਕਰ ਦਿੱਤਾ ਇੱਕ ਕਿ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਹਰ ਇੱਕ ਨਾਲ।
ਨਹੀਂ ਨਹੀਂ, ਮੈਂ ਕੋਈ ਐਸਾ ਵਾਅਦਾ ਨਹੀਂ ਮੈਂ ਕਰਦਾ ਜਿਹੜਾ ਮੈਂ ਨਾ ਕਰ ਸਕਾਂ। ਤੁਸੀਂ ਸੁਜਾਨਪੁਰ ਦੇਖ ਲਓ, ਆਪਾਂ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ, ਇੱਕ ਇੱਕ ਵਾਅਦਾ ਪੂਰਾ ਕੀਤਾ। ਇਹ ਆਹੀ ਆਪ ਵਾਲਾ ਚਲੋ ਹਾਲਾਤ ਆ ਨਾ, ਤੁਸੀਂ ਦੇਖੇ ਕਰੋ, ਅੱਜ ਪੰਜਾਬ 'ਚ ਆਪ ਨੂੰ ਇੱਕ ਵੀ ਸੀਟ ਨਹੀਂ ਮਿਲਣੀ। ਜਿਸ ਤਰੀਕੇ ਨਾਲ ਲੋਕਾਂ ਨਾਲ ਉਹਨਾਂ ਨੇ ਵਾਅਦੇ ਕੀਤੇ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਵਾਅਦਾ ਉਹ ਕਰੋ ਜਿਹੜਾ ਪੂਰਾ ਕਰ ਸਕਦੇ ਹੋ।
ਤੁਹਾਡੇ ਇੱਧਰਲੇ ਪਾਸੇ ਖੇਤੀ ਨਾਲ ਜੁੜੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਕਿਸਾਨ ਨੇ, ਪਰ ਪਿੰਡਾਂ ਦੇ ਵਿੱਚੋਂ ਜਾਂ ਉਹਨਾਂ ਕਿਸਾਨਾਂ ਦੀਆਂ ਵੋਟਾਂ ਲੈਣੀਆਂ ਬੜਾ ਔਖਾ ਹੈ। ਇੱਕ ਪਾਸੇ ਤੁਸੀਂ ਦੇਖਿਆ ਹੀ ਹੈ, ਤੁਹਾਨੂੰ ਪਤਾ ਹੀ ਹੈ ਭਾਜਪਾ ਦੇ ਖਿਲਾਫ ਕਿਸ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਲਗਾਤਾਰ।
ਦੇਖੋ, ਮੈਂ ਖੁਦ ਕਿਸਾਨ ਹਾਂ।
ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ 'ਚ ਐਮਐਸਪੀ ਹੈ। ਦੇਖੋ, ਪੰਜ ਫਸਲਾਂ ਦੇ ਸੈਂਟਰਲ ਗਵਰਨਮੈਂਟ ਐਮਐਸਪੀ ਦੇਣ ਨੂੰ ਤਿਆਰ ਹੈ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਕਿਸਾਨਾਂ ਨਾਲ ਬੈਠ ਕੇ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਏਗਾ। ਦੇਖੋ, ਆਪਣੇ ਕਿਸਾਨ ਆਪਣੇ ਹੀ ਭਰਾ ਨੇ, ਕੋਈ ਬਾਹਰ ਦੇ ਤਾਂ ਹੈ ਨਹੀਂ ਕਰਕੇ। ਇਸ ਕਰਕੇ ਕਿਸਾਨਾਂ ਦਾ ਮਸਲਾ ਵੀ ਹੱਲ ਹੋਣਾ ਚਾਹੀਦਾ। ਲੇਕਿਨ ਕਈ ਵਾਰੀ ਹੁੰਦਾ ਨਾ ਕਿ ਪੋਲੀਟੀਕਲ ਪਾਰਟੀਆਂ ਵੀ ਉਹ ਮਸਲੇ ਹੱਲ ਨਹੀਂ ਹੋਣ ਦਿੰਦੀਆਂ।
ਹੁਣ ਤੁਹਾਡਾ ਮੁਕਾਬਲਾ ਕਿਹਦੇ ਨਾਲ ਰਹੇਗਾ? ਪਿਛਲੀ ਦਫਾ ਦੀ ਜੇਕਰ ਗੱਲ ਕੀਤੀ ਜਾਏ ਤਾਂ ਕਾਂਗਰਸ ਵੱਲੋਂ ਹਰਾਇਆ ਗਿਆ ਸੀ, ਇਸ ਵਾਰ ਮੁਕਾਬਲਾ ਕਿਹਦੇ ਨਾਲ ਵੇਖਦੇ ਹੋ?
ਦੇਖੋ, ਜਿਹੜਾ ਮਰਜ਼ੀ ਆ ਜਾਏ ਜੀ, ਬੀਜੇਪੀ ਦੇ ਵਰਕਰ ਨੇ ਤਗੜੇ ਹੋ ਕੇ ਇਲੈਕਸ਼ਨ ਲੜਨਾ। ਕਿਸੇ ਪਾਰਟੀ ਕੋਲੋਂ ਇਸ ਤਰੀਕੇ ਦਾ ਵਰਕਰ ਨਹੀਂ ਜੋ ਬੀਜੇਪੀ ਕੋਲ। ਸੰਗਠਨ ਨਾਲ ਜੁੜੇ ਦੇ ਲੋਕ ਨੇ, ਹਰ ਬੂਥ ਤੇ ਬੂਥ ਪ੍ਰਧਾਨ ਹੈ, ਉਹਨਾਂ ਦੀ ਟੀਮਾਂ ਬਣੀ ਦੀਆਂ ਨੇ ਤੇ ਬਾਕੀ ਤੇ ਸਾਰੇ ਹਵਾ ਨਾਲ ਹੀ ਚੱਲਦੇ ਨੇ। ਬੀਜੇਪੀ ਹੈ ਇੱਕ ਜਿਹੜੀ ਆਪਣੇ ਕੈਡਰ ਬੇਸ ਪਾਰਟੀ ਹੈ ਔਰ ਬੀਜੇਪੀ ਵਰਕਰ ਨਾਲ ਤੇ ਦਮ ਤੇ ਲੜਦੀ ਹੈ।
13 ਲੱਖ ਵੋਟਰਾਂ ਦਾ ਪਿਆਰ ਆ, ਪਿਆਰ ਲੈਣਾ ਵਾ, ਜਿੱਤਣਾ ਪੈਣਾ।
ਕੋਈ ਮੁਸ਼ਕਲ ਨਹੀਂ। ਦੇਖੋ, ਸੁਜਾਨਪੁਰ ਚਾਰ ਇਲੈਕਸ਼ਨ ਲੜੇ ਨਾ, ਤਿੰਨ ਵਾਰ ਲਗਾਤਾਰ ਜਿੱਤੇ ਆ, ਲੋਕਾਂ ਦਾ ਪਿਆਰ ਲਿਆ ਇਹਨੇ। ਇੱਦਾਂ ਤਾਂ ਪਹਿਲੀ ਵਾਰ ਤਾਂ ਆਸਾਨ ਹੈ ਵੋਟਾਂ ਮੰਗਣਾ, ਦੂਜੀ ਵਾਰ ਤਾਂ ਲੋਕੀ ਵੜਨ ਨਹੀਂ ਦਿੰਦੇ। ਲੋਕਾਂ ਨੇ ਤਿੰਨ ਵਾਰ ਲਗਾਤਾਰ ਜਿਤਾਇਆ ਹੀ ਹੈ ਕਰਕੇ।
ਪਹਿਲਾਂ ਸੁਜਾਨਪੁਰ ਹੀ, ਹੁਣ ਪੂਰਾ ਹਲਕਾ ਵਾ।
ਕੋਈ ਗੱਲ ਨਹੀਂ।
ਪਹਿਲਾਂ ਇਕੱਲਾ ਸੁਜਾਨਪੁਰ ਹੀ।
ਜਿੱਦਾਂ ਸੁਜਾਨਪੁਰ ਦੇ ਲੋਕ ਅੱਜ ਯਾਦ ਕਰਦੇ ਨੇ ਵੀ ਕਿਸੇ ਨੇ ਕੰਮ ਕੀਤੇ ਨੇ, ਉੱਦਾਂ ਲੋਕ ਸਭਾ ਗੁਰਦਾਸਪੁਰ ਦੇ ਵੀ ਲੋਕ ਯਾਦ ਕਰਨਗੇ।
ਅੱਛਾ, ਕਿ ਨਹੀਂ ਵੈਸੇ ਜੇਕਰ ਦੇਖਿਆ ਜਾਵੇ ਆਮ ਆਦਮੀ ਪਾਰਟੀ ਹੈ, ਫਿਰ ਇਹ ਆਪਣੀ ਕਾਂਗਰਸ ਪਾਰਟੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਆ, ਇਹਨਾਂ ਦੇ ਵਿੱਚੋਂ ਕਿਹਦੇ ਨਾਲ ਸਮਝਦੇ ਹੋ ਤੁਸੀਂ ਕਿ ਮੁਕਾਬਲਾ, ਤੁਸੀਂ ਉਹਨੂੰ ਟੱਕਰ ਦੇ ਸਕਦੇ ਹੋ?
ਦੇਖੋ, ਮੈਂ ਨਹੀਂ ਸਮਝਦਾ। ਦੇਖੋ, 5 ਸਾਲ ਪਿਛਲੇ ਕਾਂਗਰਸ ਸਰਕਾਰ ਰਹੀ ਹੈ।
ਜੀ।
2 ਸਾਲ ਹੁਣ ਆਪ ਦੀ ਸਰਕਾਰ ਹੈ।
ਜੀ।
ਮੈਨੂੰ ਦੱਸੋ, 5 ਸਾਲਾਂ 'ਚ ਕਿਹੜਾ ਕੰਮ ਕੀਤਾ ਕਾਂਗਰਸ ਨੇ? ਆਪ ਨੇ ਕਿਹੜਾ ਕੰਮ ਕੀਤਾ 2 ਸਾਲਾਂ 'ਚ?
ਪਰ ਕਾਂਗਰਸ ਵਾਲੇ ਬੀਜੇਪੀ ਲਈ ਜਾਂਦੀ।
ਨਹੀਂ ਨਹੀਂ, ਐਸਾ ਨਹੀਂ ਕੁਛ ਹੋਇਆ।
ਕਾਂਗਰਸ ਵਾਲੇ ਬੀਜੇਪੀ 'ਚ ਆ ਗਏ ਫਿਰ।
ਨਹੀਂ, ਕਾਂਗਰਸ ਵਾਲੇ ਬੀਜੇਪੀ 'ਚ ਵੀ ਆਏ ਕਰਦੇ ਨੇ, ਆਪ ਵਾਲੇ ਵੀ ਆਏ ਕਰਦੇ ਨੇ, ਬਾਕੀ ਵੀ ਆਏ ਕਰਦੇ, ਸਾਰਿਆਂ ਦਾ ਸਵਾਗਤ ਹੈ। ਜੇ ਕੋਈ ਬੀਜੇਪੀ 'ਚ ਆਉਣਾ ਚਾਹੁੰਦਾ, ਪਰਿਵਾਰ ਵੱਧਦਾ ਤਾਂ ਵਧਾਉਣਾ ਚਾਹੀਦਾ ਕਰਕੇ, ਐਸੀ ਗੱਲ ਨਹੀਂ।
ਕਹਿੰਦੇ ਈਡੀ ਦੇ ਡਰ ਨਾਲ ਆ ਜਾਂਦੇ ਗੇ।
ਨਹੀਂ ਨਹੀਂ, ਐਸੀ ਗੱਲ ਨਹੀਂ, ਈਡੀ ਦੇ ਡਰ ਨਹੀਂ ਆਉਂਦਾ। ਜਿਹੜਾ ਚੋਰ ਹੈ ਜੀ, ਉਹਨੂੰ ਤੇ ਜਿਹੜਾ ਮਰਜ਼ੀ ਫੜ ਸਕਦਾ। ਹੁਣ ਤੁਸੀਂ ਆਪ ਦੀ ਗੱਲ ਕਰਦੇ ਹੋ, ਜਿਹੜੇ ਲੋਕ ਫੜੇ ਨੇ, ਸਾਲ ਸਾਲ ਹੋਇਆ ਉਹਨਾਂ ਨੂੰ, ਕੋਰਟ ਨੇ ਕੋਈ ਰਾਹਤ ਨਹੀਂ ਦਿੱਤੀ। ਤੇ ਕੋਈ ਨਾ ਕੋਈ ਗਲਤੀ ਕੀਤੀ ਦੀ ਹੈ, ਕੋਈ ਕਮੀ ਪੇਸ਼ੀ ਹੈ ਹੀ ਹੈ, ਤਾਂ ਹੀ ਉਹ ਕੋਰਟ 'ਚੋਂ ਰਾਹਤ ਨਹੀਂ ਮਿਲੇਗੀ।
ਭਾਜਪਾ ਨੇ ਪਹਿਲੇ ਦਿਨ ਕਹਿ ਦਿੱਤਾ ਸੀ ਕਿ ਸਾਡਾ ਕਿਸੇ ਨਾਲ ਗੱਠਜੋੜ ਨਹੀਂ ਰਹੇਗਾ, ਪਰ ਕਾਂਗਰਸ ਵਾਲੇ ਨੇ ਉੱਤੇ ਕਰ ਲਿਆ ਗੱਠਜੋੜ।
ਦੇਖੋ, ਕਾਂਗਰਸ ਦਾ ਕੋਈ ਦੀਨ ਧਰਮ ਥੋੜ੍ਹਾ ਜੀ, ਉੱਤੇ ਗੱਠਜੋੜ ਕਰ ਲਿਆ। ਪੰਜਾਬ ਦੇਖੋ ਵੱਖਰੇ ਲੜੇ ਕਰਦੇ ਨੇ, ਹੈਂ, ਕਿਸੇ ਆਪ ਨਾਲ ਗੱਠਜੋੜ ਕਰੇ ਕਰਦੇ ਨੇ। ਹੁਣ ਦੇਖੋ ਨਾ, ਦਿੱਲੀ 'ਚ ਤੇ ਪੰਜਾਬ 'ਚ ਹਾਲਾਤ ਕੀ ਨੇ। ਹੁਣ ਉੱਥੇ ਸਾਰੇ ਦੋਨੇ ਇਕੱਠੇ ਹੋਏ ਨੇ, ਕਾਂਗਰਸ ਇਕੱਠੀ ਹੋ ਗਈ ਹੈ ਤੇ ਆਪ ਵੀ ਇਕੱਠੇ ਹੋ ਗਏ। ਇਸ ਕਰਕੇ ਜੋ ਮੋਦੀ ਜੀ ਦੀ ਛਵੀ ਹੈ ਨਾ ਜੀ, ਪੂਰੇ ਦੁਨੀਆ 'ਚ ਅੱਜ ਐਸਾ ਨੇਤਾ ਨਹੀਂ ਹੈ ਕੋਈ। ਔਰ ਆਉਣ ਵਾਲੇ ਚੁਣਾਵ 'ਚ ਦੇਖਿਓ ਤੁਸੀਂ, 400 ਪਲੱਸ ਦਾ ਜਿਹੜਾ ਨਾਰਾ ਮੋਦੀ ਜੀ ਨੇ ਦਿੱਤਾ, ਉਹ ਪੂਰਾ ਹੋਏਗਾ ਔਰ 400 ਤੋਂ ਜ਼ਿਆਦਾ ਸੀਟਾਂ ਆਉਣਗੀਆਂ।
ਅੱਛਾ, ਲਾਸਟ ਸਵਾਲ ਮੇਰਾ, ਤੁਹਾਨੂੰ ਪਤਾ ਸੀ ਵੈਸੇ ਤੁਹਾਨੂੰ ਟਿਕਟ ਨਾਲ ਐਲਾਨਿਆ ਜਾਏਗਾ ਕਿ ਨਹੀਂ ਸੀ ਪਤਾ, ਕਿ ਘਰ ਬੈਠੇ ਪਤਾ ਲੱਗ ਗਿਆ, ਫੋਨ ਆ ਗਿਆ ਕਿ ਦਿਨੇਸ਼ ਜੀ ਆ ਜਾਓ ਫਿਰ?
ਨਹੀਂ, ਦੇਖੋ, ਪੈਨਲ 'ਚ ਮੇਰਾ ਨਾਂ ਆ ਗਿਆ ਬਾਕੀ ਪਤਾ ਨਹੀਂ ਮੈਨੂੰ ਵੀ ਟਿਕਟ ਮਿਲਣੀ ਹੈ ਨਹੀਂ ਮਿਲਣੀ।
ਜੀ,
ਜੋ ਪਾਰਟੀ ਨੇ ਫੈਸਲਾ ਕੀਤਾ ਉਹ ਸਰਮਤ।
ਕੱਲ੍ਹ ਦੇ ਭੰਗੜੇ ਬੜੇ ਵੇਖੇ ਸੁਜਾਨਪੁਰ ਦੇ।
ਬਹੁਤ ਬਹੁਤ ਭੰਗੜੇ ਪਏ ਰਾਤ, ਪੂਰੀ ਰਾਤ ਭੰਗੜੇ ਪੈਂਦੇ ਰਹੇ। ਉਹ ਦੇਖੋ, ਵਰਕਰਾਂ 'ਚ ਖੁਸ਼ੀ ਹੈ। ਇੱਕ ਤੇ ਵਰਕਰ ਇਹ ਸੋਚੇ ਕਰਦਾ ਕਿ ਪਹਿਲੀ ਵਾਰੀ ਕੋਈ ਲੋਕਲ ਕੈਂਡੀਡੇਟ ਟਿਕਟ ਮਿਲੀ ਹੈ।
ਬਿਲਕੁਲ, ਇਹ ਬੜਾ ਵੱਡਾ ਸਵਾਲ ਸਾਰੇ
ਸਭ ਤੋਂ ਵੱਡਾ, ਸਭ ਤੋਂ ਵੱਡਾ। ਦੇਖੋ, ਠੀਕ ਹੈ, ਨਿਰਾਸ਼ਾ ਸੀ ਵਰਕਰ 'ਚ, ਪਰ ਲੋਕਲ ਕੈਂਡੀਡੇਟ ਆਉਣ ਦੇ ਨਾਲ ਜੀ ਸਾਰੀ ਨਿਰਾਸ਼ਾ ਖਤਮ ਹੋ ਗਈ।
ਕਿਉਂਕਿ Sunny Deol ਦੇ ਪੋਸਟਰ ਤੱਕ ਲੱਗ ਗਏ, ਮੈਂ ਅੱਗੇ ਵੀ ਦੱਸਿਆ ਤੁਹਾਨੂੰ ਨਾ, ਪੋਸਟਰ ਤੱਕ ਲੱਗ ਗਏ, ਲੋਕਾਂ ਦਾ ਵਿਸ਼ਵਾਸ ਹੀ ਟੁੱਟ ਗਿਆ ਹੈ।
ਨਹੀਂ ਦੇਖੋ, ਉਹ ਤਾਂ ਕਈ ਵਾਰੀ ਪੋਸਟਰ ਨਾ ਜੀ ਕਾਂਗਰਸ ਦੇ ਲੋਕ ਵੀ ਲਵਾਉਂਦੇ ਨੇ, ਆਪ ਦੇ Sunny Deol ਆਂਦਾ ਵੀ ਰਿਹਾ, ਐਸੀ ਗੱਲ ਵੀ ਨਹੀਂ ਆਉਂਦਾ ਰਿਹਾ, ਆਉਂਦਾ ਰਿਹਾ। ਲੇਕਿਨ ਜਿਸਲੇ ਕੋਈ ਇਸ਼ੂ ਕਿਸੇ ਲੋਕਾਂ ਦਾ ਕਿਸੇ ਹੱਥ 'ਚ ਆਉਂਦਾ ਵੀ Sunny Deol ਨੂੰ ਇੱਕ ਸਾਰਿਆਂ ਦੀ ਗੱਲ ਫੈਲਾਤੀ ਵੀ ਨਹੀਂ ਜੀ Sunny Deol ਆਉਂਦਾ ਹੀ ਨਹੀਂ ਜੀ, ਆਉਂਦਾ ਹੀ ਨਹੀਂ, ਆਉਂਦਾ ਤਾਂ ਰਿਹਾ ਪਹਿਲੇ ਪਹਿਲੇ।
ਅੱਛਾ, ਇਸੇ ਕਰਕੇ ਫਿਰ ਨਹੀਂ ਮਿਲੀ ਉਹਨੂੰ ਟਿਕਟ?
ਦੇਖੋ, ਇਸੇ ਕਰਕੇ ਨਹੀਂ ਮਿਲੀ, ਇਸੇ ਕਰਕੇ ਪਾਰਟੀ ਨੇ ਇੱਕ ਤਾਂ ਉਹਨੇ ਖੁਦ ਵੀ ਕਿਹਾ ਮੈਂ ਇਲੈਕਸ਼ਨ ਨਹੀਂ ਲੜਨਾ। ਦੂਜੀ ਗੱਲ ਇਹ ਹੈ ਕਿ ਸਭ ਲੋਕਾਂ ਦੀ ਡਿਮਾਂਡ ਸੀ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ।
ਚੋਣ ਪ੍ਰਚਾਰ ਫਿਰ ਕਦ ਤੋਂ ਸ਼ੁਰੂ ਕਰ ਰਹੇ ਹੋ?
ਚੋਣ ਪ੍ਰਚਾਰ ਸ਼ੁਰੂ ਹੈ ਜੀ, ਸਾਰਿਆਂ ਦੇ ਆਸ਼ੀਰਵਾਦ ਲੈ ਕੇ ਨਾ। ਦੇਖੋ, ਪੁੰਛ ਸਾਹਿਬ ਆਏ ਨੇ ਆਸ਼ੀਰਵਾਦ ਦੇਣ, ਮੈਂ ਇਹਨਾਂ ਕੋਲ ਆਪੇ ਜਾਣਾ ਹੈ ਤੇ ਮੇਰੇ ਕੋਲ ਆਏ ਨੇ ਕਰਕੇ। ਇਸ ਕਰਕੇ ਜਿਹੜੇ ਸੁਜਾਨਪੁਰ ਦੇ ਕੇ ਲੋਕ ਜਿਨ੍ਹਾਂ ਨੇ ਮਤਲਬ ਚਾਰ ਚੁਣਾਵ ਮੈਨੂੰ ਲੜਾਏ, ਠੀਕ ਹੈ, ਇਸ ਚੁਣਾਵ ਮੈਂ ਹਾਰਿਆ ਬੜੀ ਘੱਟ ਵੋਟਾਂ ਦੇ, ਮਤਲਬ ਆਪ ਦੀ ਵੀ ਬੜੀ ਹਵਾ ਆਈ ਤੇ ਕੁਝ ਕਿਸਾਨੀ ਅੰਦੋਲਨ ਵੀ ਆ, ਸਾਰੀ ਗੱਲਾਂ ਸੀ।
ਪਰ ਇਸ ਵਾਰ ਵੀ ਕਿਸਾਨੀ ਅੰਦੋਲਨ ਤਾਂ ਚਾਲੂ ਹੋ ਗਿਆ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ ਜੀ।
ਜੀ ਬਿਲਕੁਲ, ਸਾਡੇ ਨਾਲ ਸੀ Dinesh Singh Babbu, ਜੋ ਕਿ ਭਾਜਪਾ ਵੱਲੋਂ ਗੁਰਦਾਸਪੁਰ ਤੋਂ ਜਿਹੜੇ ਨੇ ਚੋਣ ਲੜ ਰਹੇ ਨੇ, ਮੈਦਾਨ 'ਚ ਉਤਾਰੇ ਗਏ ਨੇ। ਵਿਸ਼ਵਾਸ ਆ ਜਿੱਤ ਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਆਪਣੀ ਸੀਟ ਪਾਵਾਂਗਾ। ਚੁਣੌਤੀਆਂ ਬਹੁਤ ਨੇ, ਪਰ ਉਹਨਾਂ ਸਾਰੀਆਂ ਚੁਣੌਤੀਆਂ ਨੂੰ ਪਾਰ ਕਰਨਗੇ। ਦੇਖਣਾ ਹੋਵੇਗਾ ਹੁਣ ਇਲੈਕਸ਼ਨ ਵਾਲੇ ਦਿਨ ਕਿੰਨਾ ਕੁ ਫਤਵਾ ਲੋਕ ਦਿੰਦੇ ਨੇ Dinesh Singh Babbu ਨੂੰ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, Gurdaspur.